ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਅੱਜ ਰਾਗ ਕਰਨ ਜਾ ਰਹੇ ਹਾਂ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਗਾਂ ਦੀ ਤਰਤੀਬ ਅਨੁਸਾਰ ਸਤਾਈਵਾਂ raag malhar ਰਾਗ ਹੈ, ਜੋ ਕਿ ਥਾਟ ਖਮਾਜ ਤੋਂ ਉਪਜਿਆ ਹੈ। ਇਸ ਵਿੱਚ ਸਵਰ ਦੋਵੇਂ ਨਿਸ਼ਾਦ ਅਤੇ ਬਾਕੀ ਸਵਰ ਸ਼ੁੱਧ ਹੁੰਦੇ ਹਨ। ਵਰਜਿਤ ਸਵਰ ਇਸ ਵਿੱਚ ਕੋਈ ਨਹੀਂ ਹੁੰਦਾ। ਵਾਦੀ ਇਸ ਦਾ ਮੱਧਮ ਅਤੇ ਸੰਵਾਦੀ ਇਸ ਦਾ ਸ਼ੜਜ ਹੁੰਦਾ ਹੈ। ਇਸ ਦਾ ਸਮਾਂ ਰਾਤ ਦਾ ਤੀਜਾ ਪਹਿਰ ਅਤੇ ਵਰਖਾ ਰੁੱਤ ਵਿੱਚ ਹਰ ਸਮੇਂ ਗਾਇਆ ਜਾਂਦਾ ਹੈ। ਸੋ ਇਸ ਦੀ ਅਰੋਹ ਅਵਰੋਹ ਕੁਝ ਇਸ ਪ੍ਰਕਾਰ ਹੈ। ਸਾ ਰੇ ਗਾ ਮ ਰੇ ਰੇ ਪਾ ਨੀ ਧ ਨੀ ਸਾ ਸਾ ਧ ਨੀ ਪਾ ਮਾ ਗਾ ਮ ਰੇ ਰੇ ਨੀ ਨੀ ਸਾ। ਸੋ ਜੋ ਅਸੀਂ ਅੱਜ ਸ਼ਬਦ ਕਰਨ ਜਾ ਰਹੇ ਹਾਂ, ਉਸ ਦੇ ਅਸਥਾਈ ਅਤੇ ਅੰਤਰੇ ਦੀ ਨੋਟੇਸ਼ਨ ਕੁਝ ਇਸ ਪ੍ਰਕਾਰ ਹੈ। ਸਾ ਧ ਨੀ ਪ ਮ ਪ ਮ ਗ ਮ ਰੇ ਰੇ ਨੀ ਸਾ ਸਾ ਰੇ ਗ ਮ ਰੇ ਪ ਧ ਨੀ ਪ ਮ ਰੇ ਸਾ ਸਾ ਧ ਨੀ ਪ ਮ ਪ ਮ ਗ ਮ ਰੇ ਰੇ ਨੀ ਸਾ। ਇਹ ਸੀ ਅਸਥਾਈ ਦੀ ਨੋਟੇਸ਼ਨ। ਅੱਗੇ ਅਸੀਂ ਅੰਤਰੇ ਦੀ ਨੋਟੇਸ਼ਨ ਦੇਖਾਂਗੇ। ਮ ਰੇ ਪ ਨੀ ਧ ਨੀ ਸਾ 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 ਰੇ ਨੀ ਸਾ ਰੇ ਗਾ ਮ ਰੇ ਨੀ ਸਾ ਧ ਨੀ ਪ ਮ ਰੇ ਸਾ। ਸੋ ਹੁਣ ਅਸੀਂ ਇਹਦੇ ਵਿੱਚ ਸ਼ਬਦ ਦੇਖਾਂਗੇ। ਉਨਵ ਉਨਵ ਆਇਆ, ਉਨਵ ਉਨਵ ਆਇਆ, ਵਰਸੈ ਲਾਏ ਝੜੀ, ਵਰਸੈ ਲਾਏ ਝੜੀ, ਉਨਵ ਉਨਵ ਆਇਆ, ਉਨਵ ਉਨਵ ਆਇਆ। ਇਹ ਸੀ ਅਸਥਾਈ। ਸੋ ਹੁਣ ਅਸੀਂ ਅੰਤਰਾ ਦੇਖਾਂਗੇ। ਨਾਨਕ ਭਾਣੈ ਚੱਲੈ ਕੰਤ ਕੈ, ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੈ ਸਦਾ ਰਲੀ, ਸੋ ਮਾਣੈ ਸਦਾ ਰਲੀ, ਉਨਵ ਉਨਵ ਆਇਆ। ਸੋ ਇਹ ਸੀ ਸ਼ਬਦ ਪੂਰਾ। ਇਸ ਦੀ ਤੁਸੀਂ ਪ੍ਰੈਕਟਿਸ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।